ਕੀ ਇਹ ਜਾਇਜ਼ ਹੈ? ਆਹ ਵੀਡੀਓ ਦੇਖ ਕੇ ਦੱਸਿਓ ਕਿ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੀ ਘਰਵਾਲੀ Amrita Warring ਜੋ ਕੁਝ ਬੋਲ ਰਹੀ ਹੈ, ਕੀ ਉਹ ਸਹੀ ਹੈ? ਕੀ ਉਹ ਹੱਦ ਪਾਰ ਨਹੀਂ ਕਰ ਰਹੀ? ਆਹ ਦੇਖੋ।
ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੇ ਪੰਜੇ ਨੂੰ ਜਾਣੀ ਚਾਹੀਦੀ ਹੈ। ਇਹ ਜਿੰਨੇ ਗੁਰੂ ਹੈ, ਜਿੰਨੇ ਗੁਰੂ ਹੈ ਭਾਈ, ਇਹ ਹਰੇਕ ਨੇ ਪੰਜਾ ਹੀ ਸੀ। ਹਰੇਕ ਗੁਰੂ ਦਾ, ਜੇ ਤੁਸੀਂ ਪਿਛਲੇ ਗੁਰੂਆਂ ਦਾ ਕਦੀ ਵੀ ਤੁਸੀਂ ਫੋਟੋਆਂ ਕੱਢ ਕੇ ਵੇਖੋ ਤੇ ਹਰੇਕ ਗੁਰੂ ਦਾ ਨਾ, ਬੜੇ ਗੁਰੂਆਂ ਦਾ, ਮਹਾਵੀਰ ਜੀ ਦਾ, ਸਾਡੇ ਗੁਰੂ ਨਾਨਕ ਸਾਹਿਬ ਦਾ, ਬੜਿਆਂ ਗੁਰੂਆਂ ਦਾ ਨਿਸ਼ਾਨ ਪੰਜਾ ਅਕਸਰ ਹੋਇਆ ਕਰਦਾ ਸੀ। ਇਹ congress party ਨੇ ਜੇ ਪੰਜਾ ਚੁਣਿਆ ਤਾਂ ਇਹਨਾਂ ਗੁਰੂਆਂ ਕਰਕੇ ਚੁਣਿਆ। ਮੈਂ ਅੱਜ ਉਹਨਾਂ ਗੁਰੂਆਂ ਦੇ ਪੰਜੇ ਲਈ ਵੋਟ ਮੰਗਣ ਆਈ ਹਾਂ ਤੇ ਉਸ congress party ਲਈ ਵੋਟ ਮੰਗਣ ਆਈ ਹਾਂ ਜਿਹਨੇ ਸਾਡੇ ਦੇਸ਼ ਨੂੰ ਆਜ਼ਾਦੀ ਦਵਾਈ ਸੀ। ਉਸ congress party
ਵੀਡੀਓ ਤੁਸੀਂ ਸੁਣ ਲਈ ਹੈ। ਮੈਨੂੰ ਲੱਗਦਾ ਹੈ ਕਿ ਇਹ ਹੱਦਾਂ ਪਾਰ ਹੋ ਰਹੀਆਂ ਨੇ। ਗੁਰੂ ਸਾਹਿਬਾਨਾਂ ਦੇ ਨਾਂ ਤੇ ਵੋਟਾਂ ਲਈ ਗੁੰਮਰਾਹ ਨਹੀਂ ਕੀਤਾ ਜਾਣਾ ਚਾਹੀਦਾ। ਚੋਣ ਪ੍ਰਚਾਰ ਕਰਨਾ ਕਰ ਲੈਣ, ਉਹਦੇ ਸੌ ਤਰੀਕੇ ਨੇ, ਹੋਰ ਤਰੀਕੇ ਨੇ, ਪਰ ਗੁਰੂ ਸਾਹਿਬਾਨਾਂ ਦੇ ਨਾਂ ਦੇ ਉੱਪਰ ਲੋਕਾਂ ਨੂੰ ਗੁੰਮਰਾਹ ਕਰਨਾ ਕੀ ਇਹ ਠੀਕ ਹੈ? ਹੁਣ ਜਿਸ ਤਰ੍ਹਾਂ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੀ ਘਰਵਾਲੀ Amrita Warring ਕਾਂਗਰਸ ਦੇ ਚੋਣ ਨਿਸ਼ਾਨ ਪੰਜੇ ਨੂੰ ਸ਼ਰੇਆਮ ਕਹਿ ਰਹੀ ਹੈ ਕਿ ਇਹ ਬਾਬੇ ਨਾਨਕ ਦਾ ਪੰਜਾ ਹੈ, ਇਹ ਗੁਰੂ ਸਾਹਿਬਾਨਾਂ ਦਾ ਪੰਜਾ ਹੈ, ਇਸ ਕਰਕੇ ਇਸ ਪੰਜੇ ਨੂੰ ਵੋਟ ਪਾਓ, ਕੀ ਤੁਸੀਂ ਇਹਨੂੰ ਠੀਕ ਮੰਨਦੇ ਹੋ? ਮੈਂ ਕਾਂਗਰਸ ਦੇ ਜਿਹੜੇ ਸਿੱਖ ਧਰਮ ਨਾਲ ਜੁੜੇ ਲੋਕ ਨੇ ਜਾਂ ਗੁਰੂ ਸਾਹਿਬਾਨਾਂ ਦੀ ਇੱਜ਼ਤ ਕਰਦੇ ਨੇ, ਮੈਂ ਉਹਨਾਂ ਤੋਂ ਪੁੱਛਣਾ ਚਾਹੁੰਦਾ ਕਿ ਇੱਕ ਸਿਆਸੀ ਪਾਰਟੀ ਦੇ ਚੋਣ ਨਿਸ਼ਾਨ ਨੂੰ ਗੁਰੂ ਸਾਹਿਬਾਨਾਂ ਦਾ ਪੰਜਾ ਕਹਿਣਾ, ਗੁਰੂ ਸਾਹਿਬਾਨਾਂ ਦੀ ਸ਼ਰਧਾ ਨਾਲ ਜੋੜਨਾ, ਕੀ ਇਹ ਠੀਕ ਹੈ? ਕੀ ਕਾਂਗਰਸ ਦਾ ਇਹ ਜਿਹੜਾ ਪੰਜਾ ਹੈ, ਇਹ ਇਹ ਗੁਰੂ ਸਾਹਿਬਾਨਾਂ ਦੇ ਪੰਜੇ ਜਿੰਨਾ ਸੱਚਾ, ਸੁੱਚਾ, ਇਮਾਨਦਾਰ, ਉੱਚਾ ਤੇ ਪਰਉਪਕਾਰੀ ਹੈ? ਇਸ ਕਾਂਗਰਸ ਦੇ ਪੰਜੇ ਦੇ ਉੱਪਰ ਸੌ ਤਰ੍ਹਾਂ ਦੇ ਸਵਾਲ ਨੇ ਤੇ ਸੌ ਤਰ੍ਹਾਂ ਦੇ ਦਾਗ ਨੇ। ਮੈਂ ਗੱਲ ਕਿਸੇ ਇੱਕ ਪਾਰਟੀ ਦੀ ਨਹੀਂ ਕਰਦਾ, ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਬੈਰ। ਬੀਜੇਪੀ ਨੇ ਬਹੁਤ ਕੁਝ ਗਲਤ ਕੀਤਾ ਹੁਣ ਤੱਕ, ਆਮ ਆਦਮੀ ਪਾਰਟੀ ਤੇ ਸਵਾਲ ਨੇ ਬਹੁਤ, ਪਰ ਮੈਂ ਗੱਲ ਕਰਦਾ ਕਿ ਜੇ ਕੋਈ ਵੀ ਪਾਰਟੀ ਆਪਣੇ ਚੋਣ ਨਿਸ਼ਾਨ ਨੂੰ ਗੁਰੂਆਂ ਦਾ ਚੋਣ ਨਿਸ਼ਾਨ ਕਹਿ ਕੇ ਲੋਕਾਂ ਨੂੰ ਗੁੰਮਰਾਹ ਕਰੇ ਤਾਂ ਕੀ ਇਹ ਠੀਕ ਹੈ? ਮੈਨੂੰ ਲੱਗਦਾ ਚੋਣ ਕਮਿਸ਼ਨ ਨੂੰ ਵੀ ਇਹਦਾ ਨੋਟਿਸ ਲੈਣਾ ਚਾਹੀਦਾ। ਪਹਿਲਾਂ ਕਈ ਅਕਾਲੀ ਦਲ ਦੇ ਵਿਅਕਤੀ ਵੀ ਇਹ ਕਹਿੰਦੇ ਰਹੇ ਨੇ ਵੀ ਇਹ ਜਿਹੜੀ ਸਾਡੀ ਤੱਕੜੀ ਹੈ, ਇਹ ਬਾਬੇ ਨਾਨਕ ਦੀ ਤੇਰਾਂ ਤੇਰਾਂ ਤੋਲਣ ਵਾਲੀ ਤੱਕੜੀ ਹੈ। ਐਦਾਂ ਦੀਆਂ ਗੱਲਾਂ ਅਸੀਂ ਪਿੰਡਾਂ 'ਚ ਪ੍ਰਚਾਰਾਂ 'ਚ ਪਹਿਲਾਂ ਸੁਣਦੇ ਰਹੇ ਹਾਂ, ਕਈ ਬੰਦੇ ਕਹਿੰਦੇ ਸੀ। ਉਦੋਂ ਵੀ ਅਸੀਂ ਕਹਿੰਦੇ ਰਹੇ ਹਾਂ ਬਈ ਆਪਣੇ ਸਿਆਸੀ ਹਿੱਤਾਂ ਲਈ, ਆਪਣੇ ਸਿਆਸੀ ਸਵਾਰਥਾਂ ਦੇ ਲਈ ਗੁਰੂ ਸਾਹਿਬਾਨਾਂ ਦਾ ਨਾਂ ਤੇ ਗੁਰੂ ਸਾਹਿਬਾਨਾਂ ਦੀ ਸ਼ਰਧਾ ਨੂੰ ਵਰਤਣਾ ਅਤੀ ਵੱਡੀ ਬੇਈਮਾਨੀ ਹੈ। ਕਿੱਥੇ ਤੁਹਾਡੀਆਂ ਸਵਾਰਥੀ ਤੇ ਲਾਲਚੀ ਗੰਦੀਆਂ ਸਿਆਸਤਾਂ ਤੇ ਕਿੱਥੇ ਸਾਡੇ ਉਹ ਮਹਾਨ ਗੁਰੂ ਸਾਹਿਬਾਨ, ਉਹਨਾਂ ਦੀ ਸੋਚ, ਉਹਨਾਂ ਦੀ ਵਿਚਾਰਧਾਰਾ ਤੇ ਉਹਨਾਂ ਉਹਨਾਂ ਦਾ ਅਮਲ। ਇਹ ਜਿਹੜੀਆਂ ਸਿਆਸਤਾਂ ਤੁਸੀਂ ਕਰ ਰਹੇ ਹੋ ਨਾ ਬੀਬਾ Amrita Warring ਜੀ, ਜਾਂ ਦੂਜੀਆਂ ਪਾਰਟੀਆਂ ਕਰ ਰਹੀਆਂ ਨੇ, ਇਹਨਾਂ 'ਚ ਲਾਲਚ ਹੈ, ਇਹਨਾਂ 'ਚ ਸਵਾਰਥ ਹੈ, ਇਹਨਾਂ 'ਚ ਬੇਈਮਾਨੀਆਂ ਨੇ, ਇਹਨਾਂ 'ਚ ਝੂਠ ਨੇ, ਇਹਨਾਂ 'ਚ ਗੱਪ ਨੇ, ਸਾਰਾ ਕੁਝ ਗਲਤ ਹੈ। ਪਰ ਤੁਸੀਂ ਕਹਿੰਦੇ ਹੋ ਕਿ ਇਹ ਪੰਜਾ ਬਾਬੇ ਨਾਨਕ ਦਾ ਪੰਜਾ ਹੈ। ਕੀ congress party ਜਿਹੜੀਆਂ ਨੀਤੀਆਂ ਦੇ ਨਾਲ ਕੰਮ ਕਰਦੀ ਰਹੀ ਹੈ, ਉਹ ਬਾਬੇ ਨਾਨਕ ਦੀਆਂ ਨੀਤੀਆਂ ਨੇ? ਕੀ congress party ਤੇਰਾਂ ਤੇਰਾਂ ਤੋਲਦੀ ਰਹੀ ਆ? ਤੁਹਾਡਾ ਪਤੀ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਸਾਹਿਬ ਅੱਜ ਵੀ ਇਹ ਕਹਿੰਦਾ ਹੈ ਕਿ ਮੇਰਾ ਨਿਸ਼ਾਨਾ ਮੁੱਖ ਮੰਤਰੀ ਬਣਨਾ ਹੈ। ਮਤਲਬ ਵੱਡੀ ਕੁਰਸੀ, ਵੱਡੀ ਕੁਰਸੀ, ਵੱਡੀ ਕੁਰਸੀ। ਤੁਹਾਡੀਆਂ ਜ਼ਿੰਦਗੀਆਂ ਦੇ ਇਹ ਨਿਸ਼ਾਨੇ ਨੇ ਸਾਰੇ ਸਿਆਸੀ ਲੀਡਰਾਂ ਦੇ, ਮੈਂ ਇੱਕ ਗੱਲ ਨਹੀਂ ਕਰਦਾ, ਸਾਰੇ ਰਾਜਨੇਤਾਵਾਂ ਦੇ। ਪਰ ਜੇਕਰ ਤੁਸੀਂ ਐਦਾਂ ਆਪਣੇ ਚੋਣ ਨਿਸ਼ਾਨਾਂ ਨੂੰ ਗੁਰੂ ਸਾਹਿਬਾਨਾਂ ਦੇ ਕਹੋਗੇ ਤਾਂ ਇਹ ਗੱਲ ਬਿਲਕੁਲ ਗਲਤ ਹੈ। ਮੈਂ ਲੋਕਾਂ ਤੋਂ ਪੁੱਛ ਲੈਣਾ ਚਾਹਣਾ, ਤੁਸੀਂ ਜ਼ਰੂਰ ਦੱਸੋ ਕਿ ਤੁਹਾਨੂੰ ਲੱਗਦਾ ਹੈ ਕਿ ਬੀਬਾ Amrita Warring ਜਾਇਜ਼ ਕਹਿ ਰਹੀ ਹੈ? ਕਿ ਕਾਂਗਰਸ ਦਾ ਇਹ ਚੋਣ ਨਿਸ਼ਾਨ ਪੰਜਾ ਜਿਹੜਾ, ਇਹ ਬਾਬੇ ਨਾਨਕ ਦਾ ਪੰਜਾ ਹੈ? ਕੀ ਇਹ ਗੁਰੂ ਸਾਹਿਬਾਨਾਂ ਦਾ ਚੋਣ ਨਿਸ਼ਾਨ ਹੈ? ਉਹ ਕਹਿੰਦੀ ਬਾਬੇ ਨਾਨਕ ਦੇ ਪੰਜੇ ਨੂੰ ਤੁਸੀਂ ਵੋਟ ਪਾਓ। ਇਹ ਛੋਟੀ ਗੱਲ ਹੈ? ਹੱਦ ਹੋ ਗਈ। ਅਸੀਂ ਤਾਂ ਪਹਿਲਾਂ ਇਸ ਗੱਲ ਦੇ ਉੱਪਰ ਹੀ ਪਰੇਸ਼ਾਨ ਆ ਕਿ ਜਦੋਂ ਵੋਟਾਂ ਨੇੜੇ ਆ ਜਾਂਦੀਆਂ ਨੇ ਤਾਂ ਇਹ ਲੀਡਰ ਵੱਧ ਸ਼ਰਧਾਵਾਨ ਕਿਵੇਂ ਬਣ ਜਾਂਦੇ ਨੇ, ਇਹ ਵੱਧ ਮੱਥੇ ਟੇਕਣ ਲੱਗ ਪੈਂਦੇ ਨੇ ਧਾਰਮਿਕ ਸਥਾਨਾਂ ਤੇ ਜਾ ਕੇ। ਕੀ ਉਹ ਸ਼ਰਧਾ ਹੈ? ਮੈਂ ਇੱਕ ਦੀ ਗੱਲ ਨਹੀਂ ਕਰ ਰਿਹਾ, ਮੈਂ ਸਾਰਿਆਂ ਤੇ ਸਵਾਲ ਖੜਾ ਕਰ ਰਿਹਾ। ਮੈਨੂੰ ਲੱਗਦਾ ਹੁੰਦਾ ਵੀ ਉਹ ਸ਼ਰਧਾ ਨਹੀਂ ਗੀ, ਉਹ ਵੋਟਾਂ ਪਵਾਉਣ ਦੇ ਲਈ ਲੋਕਾਂ ਨੂੰ ਧਰਮ ਦੇ ਨਾਂ ਤੇ ਗੁੰਮਰਾਹ ਕਰਨ ਦਾ ਇੱਕ ਤਰੀਕਾ ਹੈ। ਵੱਧ ਤੋਂ ਵੱਧ ਗੁਰਦੁਆਰਿਆਂ 'ਚ, ਮੰਦਰਾਂ 'ਚ, ਮਸਜਿਦਾਂ 'ਚ ਤੇ ਡੇਰਿਆਂ 'ਚ ਜਾ ਕੇ ਮੱਥੇ ਟੇਕਣੇ ਵੋਟਾਂ ਦੇ ਨੇੜੇ ਆ ਕੇ, ਕੀ ਉਹ ਸ਼ਰਧਾ ਹੈ? ਮੈਨੂੰ ਲੱਗਦਾ ਰਿਹਾ ਕਿ ਉਹ ਸ਼ਰਧਾ ਨਹੀਂ ਹੈਗੀ। ਮੈਨੂੰ ਲੱਗਦਾ ਰਿਹਾ ਕਿ ਉਹ ਸਿਰਫ ਤੇ ਸਿਰਫ ਉੱਥੇ ਜਾ ਕੇ ਤੇ ਲੋਕਾਂ ਨੂੰ ਭਰਮਾਉਣ ਦਾ ਇੱਕ ਤਰੀਕਾ ਹੈ। ਸੋ Amrita Warring ਨੇ ਕਮਾਲ ਕੀਤੀ ਹੈ, ਹੱਦ ਕੀਤੀ ਹੈ। ਸ਼ਰੇਆਮ ਵੀਡੀਓ ਦੇ ਵਿੱਚ ਉਹ ਕਹਿ ਰਹੀ ਹੈ ਕਿ ਵੇਖੋ ਜੀ, ਇਹ ਬਾਬੇ ਨਾਨਕ ਦਾ ਪੰਜਾ ਹੈ, ਕਾਂਗਰਸ ਨੇ ਇਹ ਪੰਜਾ ਗੁਰੂ ਸਾਹਿਬਾਨਾਂ ਤੋਂ ਲਿਆ ਸੀ। ਵਾਹ ਬਈ ਵਾਹ। ਬੀਬਾ, ਤੁਸੀਂ ਹਿਸਟਰੀ ਆਫ ਕਾਂਗਰਸ ਜਾਣਦੇ ਹੋ? ਥੋੜੀ ਬਹੁਤ ਜਾਣਦੇ ਹੋਵੋਗੇ, ਪਰ ਕੀ ਤੁਹਾਨੂੰ ਪਤਾ ਹੈ ਇਹ ਕਾਂਗਰਸ ਬਣਾਈ ਕਿਹਨੇ ਸੀ ਤੇ ਕਿਉਂ ਬਣਾਈ ਸੀ?
ਰਾਜਾ ਵੜਿੰਗ ਦੀ ਪਤਨੀ Amrita warring ਜੀ, ਕਾਂਗਰਸ ਜਿਹੜੀ ਬਣਾਈ ਸੀ ਨਾ, ਇਹ ਬਣਾਈ ਸੀ ਅੰਗਰੇਜ਼ਾਂ ਦੇ ਇੱਕ ਅਫਸਰ ਨੇ ਜਿਹਦਾ ਨਾਂ ਸੀ ਏਓ ਹਿਊਮ। ਉਹ ਅੰਗਰੇਜ਼ ਸੀ। ਉਹਨੇ ਅਠਾਰਾਂ ਸੌ ਪਚਾਸੀ ਦੇ ਵਿੱਚ ਪੂਨੇ ਦੇ ਵਿੱਚ ਕਾਂਗਰਸ ਬਣਾਈ ਸੀ। ਕਿਉਂ ਬਣਾਈ ਸੀ? ਕਦੀ ਇਹਦੀ ਜੜ ਫਰੋਲੀ ਹੈ? ਕਦੀ ਤੁਸੀਂ ਇਹਦੀ ਪਿੱਠ ਭੂਮੀ ਦੇ ਵਿੱਚ ਗਏ ਹੋ? ਕਦੀ ਤੁਸੀਂ ਇਹਦੇ ਰੂਟ ਕਾਜ਼ ਵੇਖਣ ਦੀ ਕੋਸ਼ਿਸ਼ ਕੀਤੀ ਹੈ? ਕਿਉਂ ਬਣਾਈ ਸੀ? ਮੈਂ ਇਹ ਨਹੀਂ ਕਹਿੰਦਾ ਕਿ ਇਹ ਇਹ ਜੋ ਮੋਦੀ ਹੋਰੀ ਜਾਂ ਜਿਹੜੀ ਬੀਜੇਪੀ ਹੈ ਵੀ ਇਹ ਸਹੀ ਕਰ ਰਹੇ ਨੇ। ਇਹਨਾਂ ਇਹ ਇਹਨਾਂ ਦਾ ਹਾਲ ਵੇਖ ਲਿਆ ਲੋਕਾਂ ਨੇ। ਪਰ ਮੈਂ ਇਸ ਦੇ ਉੱਪਰ ਕਿਸੇ ਹੋਰ ਵੀਡੀਓ 'ਚ ਗੱਲ ਕਰਾਂਗਾ ਵੀ ਇਹ ਪਾਰਟੀਆਂ ਕਿਵੇਂ, ਕਿਉਂ ਤੇ ਕਿਹਨੇ ਬਣਾਈਆਂ। ਫਿਲਹਾਲ ਮੈਂ ਇਹ ਗੱਲ ਕਰੂੰਗਾ ਕਿ ਜੋ ਤੁਸੀਂ ਕਾਂਗਰਸ ਦੇ ਇਹ ਪੰਜੇ ਨੂੰ, ਇਹ ਤੁਹਾਡੀ ਕਾਂਗਰਸ ਦੇ ਪੰਜੇ ਨੇ ਬਹੁਤ ਲੋਕਾਂ ਦਾ ਲਹੂ ਨੋਚਿਆ। ਇਹ ਤੁਹਾਡੀ ਕਾਂਗਰਸ ਦੇ ਪੰਜੇ ਦੇ ਹੁਕਮਾਂ ਤੇ ਦਰਬਾਰ ਸਾਹਿਬ ਤੇ ਅਟੈਕ ਹੋਇਆ। ਇਹ ਤੁਹਾਡੀ ਕਾਂਗਰਸ ਦਾ ਪੰਜਾ ਜਿਹਨੇ ਦੇਸ਼ ਤੇ ਸਭ ਤੋਂ ਵੱਧ ਰਾਜ ਕੀਤਾ, ਤੇ ਅੱਜ ਤੁਸੀਂ ਵੀ ਮੰਨਦੇ ਹੋ ਵੀ ਦੇਸ਼ 'ਚ ਗਰੀਬੀ ਵੀ ਹੈ, ਭੁੱਖਮਰੀ ਵੀ ਹੈ, ਬੇਰੁਜ਼ਗਾਰੀ ਵੀ ਹੈ, ਬੇਕਾਰੀ ਵੀ ਹੈ, ਔਰ ਸੱਤਰ ਅੱਸੀ ਫੀਸਦੀ ਲੋਕ ਜਿਹੜੇ ਨੇ ਉਹ ਆਪਣੀ ਜ਼ਿੰਦਗੀ ਦਾ ਹੇਠਲਾ ਪੱਧਰ ਗੁਜ਼ਾਰ ਰਹੇ ਨੇ। ਇਹ ਤੁਹਾਡੀ ਕਾਂਗਰਸ ਦੇ ਪੰਜੇ ਦਾ ਰਾਜ ਪੰਜਾਬ 'ਚ ਪਿਛਲੇ ਪੰਜ ਸਾਲ ਰਿਹਾ। ਹਜ਼ਾਰਾਂ ਲੋਕਾਂ ਤੇ ਲਾਠੀ ਚਾਰਜ ਹੋਏ, ਹਜ਼ਾਰਾਂ ਤਬਕਿਆਂ ਤੇ ਲਾਠੀ ਚਾਰਜ ਹੋਏ, ਬੇਰੁਜ਼ਗਾਰਾਂ ਤੇ, ਕਿਸਾਨਾਂ ਤੇ, ਮਜ਼ਦੂਰਾਂ ਤੇ, ਜਿਹਨੇ ਵੀ ਜ਼ਬਾਨ ਖੋਲੀ ਉਹਨੂੰ ਡਾਂਗਾਂ ਪੈਂਦੀਆਂ ਰਹੀਆਂ। ਅੱਜ ਵੀ ਪੈ ਰਹੀਆਂ ਨੇ, ਮੈਂ ਮੰਨਦਾ, ਤੇ ਅਕਾਲੀਆਂ ਦੇ ਰਾਜ 'ਚ ਵੀ ਆਹ ਕੁਝ ਹੁੰਦਾ ਰਿਹਾ। ਪਰ ਬੀਬਾ ਜੀ, ਇਹ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਮੈਂ ਕਹਿੰਦਾ ਤੁਸੀਂ ਘੋਰ ਗੁਨਾਹ ਕਰ ਰਹੇ ਹੋ। ਇਹ ਮੇਰੇ ਖਿਆਲ ਦੇ ਨਾਲ ਚੋਣ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਵੀ ਇਹ ਇਜਾਜ਼ਤ ਸ਼ਾਇਦ ਨਹੀਂ ਹੈਗੀ ਕਿ ਤੁਸੀਂ ਕਿਸੇ ਧਰਮ ਦੇ ਨਾਂ ਤੇ ਵੋਟਾਂ ਮੰਗੋ। ਤੁਸੀਂ ਸ਼ਰੇਆਮ ਧਰਮ ਦੇ ਨਾਂ ਤੇ ਵੋਟ ਮੰਗ ਰਹੇ ਹੋ, ਔਰ ਤੁਸੀਂ ਕਾਂਗਰਸ ਦੇ ਚੋਣ ਨਿਸ਼ਾਨ ਨੂੰ ਗੁਰੂ ਸਾਹਿਬਾਨਾਂ ਦਾ ਚੋਣ ਨਿਸ਼ਾਨ ਕਹਿ ਕੇ ਬਾਬਾ ਨਾਨਕ, ਉਹ ਬਾਬਾ ਨਾਨਕ ਜਿਹਨੇ ਤੇਰਾਂ ਤੇਰਾਂ ਤੋਲਣ ਦੀ ਗੱਲ ਕੀਤੀ, ਜਿਹਨੇ ਕਿਹਾ ਵੀ ਇੱਕ ਪਾਸੇ ਮਲਕ ਭਾਗੋ ਅਮੀਰ ਨੇ, ਇੱਕ ਪਾਸੇ ਗਰੀਬ ਭਾਈ ਲਾਲੋ ਨੇ, ਕੰਮ ਤੇ ਕਿਰਤ ਸਾਰੀ ਗਰੀਬ ਭਾਈ ਲਾਲੋ ਕਰਦੇ ਨੇ ਤੇ ਖਾਂਦੇ ਪੀਂਦੇ ਨੇ, ਮੌਜਾਂ ਲੁੱਟਦੇ ਨੇ ਮਲਕ ਭਾਗੋ। ਬਾਬੇ ਨਾਨਕ ਨੇ ਦੋਵਾਂ ਦੀਆਂ ਰੋਟੀਆਂ ਫੜ ਕੇ ਮਲਕ ਭਾਗੋ ਦੀ ਰੋਟੀ ਚੋਂ ਲਹੂ ਤੇ ਗਰੀਬ ਲਾਲੋ ਦੀ ਰੋਟੀ ਦੇ ਵਿੱਚੋਂ ਦੁੱਧ ਕੱਢਿਆ ਸੀ। ਤੇ ਬਾਬੇ ਨਾਨਕ ਨੇ ਫਿਰ ਇਹ ਸਮਝਾਇਆ ਸੀ ਵੀ ਇਹਨਾਂ ਦੇ ਪਕਵਾਨਾਂ 'ਚ, ਇਹਨਾਂ ਦੇ ਖਾਣਿਆਂ ਦੇ ਵਿੱਚ ਕਿਰਤੀਆਂ ਦਾ ਲਹੂ ਹੈ, ਲਹੂ। ਬਾਬੇ ਨਾਨਕ ਨੇ ਇਹ ਗੱਲ ਆਖੀ ਸੀ।
ਔਰ ਤੁਸੀਂ ਅੱਜ, ਵਾਹ ਜੀ ਵਾਹ, ਤੁਸੀਂ ਅੱਜ ਖੁਦ ਮਲਕ ਭਾਗੂਆਂ ਵਰਗੀ ਜ਼ਿੰਦਗੀ ਜਿਉਣੇ ਹੋ। ਦੇਸ਼ ਦੇ ਗਰੀਬ ਭਾਈ ਲਾਲੋ ਜਿਨ੍ਹਾਂ ਦੀ ਰੋਟੀ ਪੂਰੀ ਨਹੀਂ ਹੁੰਦੀ, ਜਿਹੜੇ ਸਕੂਟਰ ਦਾ ਹਫ਼ਤੇ 'ਚ ਇੱਕ ਦਿਨ ਸਕੂਟਰ ਕੱਢ ਕੇ ਉਹਦਾ ਤੇਲ ਨਹੀਂ ਪਵਾਇਆ ਜਾਂਦਾ, ਤੇ ਤੁਹਾਡੀਆਂ ਕਿੰਨੀਆਂ ਕਿੰਨੀਆਂ ਗੱਡੀਆਂ ਰੋਜ਼ ਘੂਕਦੀਆਂ ਨੇ, ਘਰ ਵਾਲਾ ਇੱਧਰ ਨੂੰ, ਪਤਨੀ ਇੱਧਰ ਨੂੰ, ਬੱਚੇ ਇੱਧਰ ਨੂੰ, ਹਰ ਤਰ੍ਹਾਂ ਦੀ ਤੁਸੀਂ ਐਸ਼ੋ ਇਸ਼ਰਤ ਮਾਣਦੇ ਹੋ। ਕੀ ਇਹ ਮਲਕ ਭਾਗੂਆਂ ਵਾਲੀ ਜ਼ਿੰਦਗੀ ਨਹੀਂ ਗੀ? ਤੇ ਮਲਕ ਭਾਗੂਆਂ ਵਾਲੀਆਂ ਜ਼ਿੰਦਗੀਆਂ ਜਿਉਣ ਵਾਲੇ ਜਦੋਂ ਬਾਬੇ ਨਾਨਕ ਦੇ ਨਾਂ ਦੇ ਉੱਪਰ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਤਾਂ ਫਿਰ ਤਕਲੀਫ ਹੁੰਦੀ ਹੈ ਤੇ ਹੋਣੀ ਵੀ ਚਾਹੀਦੀ ਹੈ। ਮੈਂ ਤਾਂ ਕਹਿਣਾ ਪੰਜਾਬ ਦੇ ਲੋਕਾਂ ਨੂੰ ਇਹਨਾਂ ਨੂੰ ਸਵਾਲ ਕਰਨੇ ਚਾਹੀਦੇ ਨੇ, ਕੱਲੀ ਕਾਂਗਰਸ ਨੂੰ ਨਹੀਂ, ਸਾਰਿਆਂ ਨੂੰ, ਵੀ ਤੁਸੀਂ ਧਰਮ ਦੇ ਨਾਂ ਤੇ ਗੁੰਮਰਾਹ ਕਿਉਂ ਕਰਦੇ ਹੋ? ਤੁਸੀਂ ਆਪਦੀਆਂ ਸਿਆਸਤਾਂ ਕਰਨੀਆਂ ਨੇ, ਕਰੋ, ਜੰਮ ਜੰਮ ਕਰੋ, ਪਰ ਕੀ ਗੁਰੂ ਸਾਹਿਬਾਨਾਂ ਦੀ ਸੋਚ ਵਿਚਾਰਧਾਰਾ ਦੇ ਤੁਸੀਂ ਨੇੜੇ ਤੇੜੇ ਵੀ ਹੈਗੇ ਹੋ? ਬਿਲਕੁਲ ਨਹੀਂ। ਸੋ ਬਾਜ ਆਉਣਾ ਚਾਹੀਦਾ ਹੈ ਬੀਬਾ Amrita Warring ਜੀ ਨੂੰ ਵੀ ਤੇ ਬਾਕੀ ਹੋਰ ਵੀ ਜਿਹੜੇ ਧਰਮ ਦੇ ਨਾਂ ਤੇ ਵੋਟਾਂ ਲਈ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਉਹਨਾਂ ਸਾਰਿਆਂ ਨੂੰ। ਪਿਛਲੇ ਦਿਨੀ ਭਾਜਪਾ ਦੇ ਮੋਦੀ ਸਾਹਿਬ ਹੋਰਾਂ ਨੇ ਇੱਕ ਰੈਲੀ ਦੇ ਵਿੱਚ ਇੱਕ ਘੱਟ ਗਿਣਤੀ ਮੁਸਲਮ ਭਾਈਚਾਰੇ ਦੇ ਲਈ ਘੁਸਪੈਠੀਏ ਤੱਕ ਸ਼ਬਦ ਵਰਤੇ ਨੇ। ਬਹੁਤ ਰੌਲਾ ਪਿਆ ਦੇਸ਼ 'ਚ, ਸ਼ਿਕਾਇਤਾਂ ਬਹੁਤ ਹੋਈਆਂ ਚੋਣ ਕਮਿਸ਼ਨ ਨੂੰ, ਪਰ ਕਾਰਵਾਈ ਜ਼ੀਰੋ। ਉਹ ਕਹਿੰਦੇ ਨੇ ਰਾਣੀ ਨੂੰ ਕੌਣ ਆਖੇ ਰਾਣੀ ਅੱਗਾ ਟੱਕ। ਸੋ ਆਹੀ ਗੱਲ ਹੈ ਕਿ ਕੌਣ ਆਖੇ। ਸੋ ਮੈਨੂੰ ਲੱਗਦਾ ਹੈ ਕਿ ਬੀਬਾ Amrita Warring ਜੀ ਹੋਰਾਂ ਨੂੰ ਇਹ ਗੱਲ ਨੂੰ ਸਮਝਣਾ ਚਾਹੀਦਾ ਔਰ ਬਾਕੀਆਂ ਨੂੰ ਵੀ ਸਮਝਣਾ ਚਾਹੀਦਾ, ਜੇ ਨਹੀਂ ਤਾਂ ਫਿਰ ਲੋਕਾਂ ਨੂੰ ਜ਼ਰੂਰ ਸਮਝਾ ਦੇਣਾ ਚਾਹੀਦਾ। ਬਹੁਤ ਮਿਹਰਬਾਨੀ, ਸ਼ੁਕਰੀਆ।